ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵਿੱਚ। ਵੀਰੋ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਹੈ ਜੀ। ਤੇ ਦੋ ਮਹੀਆਂ ਸੇਲ ਆ। ਤੇ ਆਓ ਹੁਣ ਆਪਾਂ ਵੀਰੋ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਵਪਾਰ ਦਾ ਆਪਾਂ ਕਰਦੇ ਨੇ?
ਨਹੀਂ ਜੀ, ਘਰ ਦੇ ਡੰਗਰ।
ਘਰ ਦੇ ਪਸ਼ੂ ਜੀ।
ਹਾਂਜੀ, ਦੋਵੇਂ ਸੂਈਆਂ ਜੀ।
ਦੋ ਮਹੀਆਂ ਸੂਈਆਂ ਵੀ ਜੀ ਦੋਵੇਂ? ਚਲੋ।
ਆ ਪਹਿਲੀ ਚੌਕੀ ਝੋਟੀ ਆ।
ਅੱਛਾ, ਪਹਿਲਾ ਸੂਆ ਚਾਰ ਦਿਨ।
ਹਾਂਜੀ, ਚਾਰ ਦੰਦ ਝੋਟੀ।
ਹਾਂਜੀ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਆ, ਮਗਰ ਕੱਟੀ।
ਦੁੱਧ ਇਸ ਟਾਈਮ ਕਿੰਨਾ ਜੀ?
ਦੁੱਧ ਗਿਆਰਾਂ ਕਿਲੋ।
ਗਿਆਰਾਂ ਕਿਲੋ। ਤੇ ਖੋਲੋ ਜੀ ਫਿਰ।
ਹਾਂਜੀ,
ਲੋ ਜੀ, ਦੇਖੋ ਗਿਆਰਾਂ ਕਿਲੋ ਇਸ ਟਾਈਮ ਤਿਆਰ ਆ। ਤੇ ਵੀਰੇ ਜੀ ਚਲੋ ਵਧੂ ਗਿਆ ਨਾ ਯਾਰ ਹੋਰ।
ਅਜੇ ਤੇ ਵਧੂਗੀ ਬਾਈ ਜੀ।
ਹਾਂ ਬਿਲਕੁਲ ਬਿਲਕੁਲ ਜੀ।
ਮਾਂ ਦਾ ਰਿਕਾਰਡ ਬਹੁਤ ਚੰਗਾ ਜੀ ਇਹਦਾ।
ਠੀਕ ਆ, ਤੋਰੋ ਫਿਰ।
ਬਾਹਰ ਲੈ, ਬਾਹਰ ਕੱਢ ਲੈ।
ਹਾਂ ਧਿਆਨ ਹੌਲੀ ਹੌਲੀ। ਨਹੀਂ ਠੀਕ ਆ। ਚੁਆਈ ਫਿਰ ਤੁਸੀਂ ਕਿੰਨੇ ਵਜੇ ਕੀਤੀ ਹੈ ਜੀ?
ਚੁਆਈ ਇਹਦੀ ਜੀ ਛੇ ਵਜੇ ਕੀਤੀ ਆ।
ਹਾਂਜੀ, ਛੇ ਵਜੇ ਕੀਤੀ ਆ।
ਛੇ ਵਜੇ। ਹਾਂਜੀ।
ਚਲੋ ਹੁਣ ਤਾਂ ਸਾਢੇ ਕੁ ਨੌ ਦਸ ਦਾ ਟਾਈਮ ਆ ਨਾ। ਠੀਕ ਆ। ਹਾਂਜੀ ਬੋਲੋ।
ਦੂਜੀ ਵੀ ਬੋਲੀ
ਨਹੀਂ, ਕੀਮਤ ਬੋਲਣ ਦੀ
ਲੱਖ ਕੀਮਤ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਦਾ।
ਇੱਕ ਲੱਖ
ਪੈਂਤੀ ਹਜ਼ਾਰ ਰੁਪਈਆ।
ਕਰ ਦੋਗੇ ਮਾਨਤਾਨ?
ਹਾਂਜੀ, ਕਰ ਦਾਂਗੇ, ਕਰ ਦਾਂਗੇ ਦੋ ਹਜ਼ਾਰ ਹਜ਼ਾਰ ਰੁਪਈਆ।
ਕਿੰਨਾ? ਬਸ ਇਹ ਤੋਂ ਘੱਟ ਨਹੀਂ ਕਰਦੇ ਮੌਕੇ ਹੋਰ ਕਰਦੇ ਜੀ, ਕਰਦੇ ਮੌਕੇ ਤੇ।
ਹਾਂਜੀ। ਹੈਂ, ਕੋਈ ਨਹੀਂ, ਕਰਦੇ ਆਂ ਮੌਕੇ।
ਤੇ ਆਹ ਜੀ ਇਹ ਵੀ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਸੂਈ ਆ। ਇਹਨੂੰ ਸੂਈ ਨੂੰ ਹੋ ਗਏ ਛੇ ਦਿਨ।
ਅੱਛਾ, ਬੱਚੇ ਦਾ ਆ ਜੀ ਦੁੱਧ ਇਸ ਟਾਈਮ ਕਿੰਨਾ ਜੀ?
ਹਾਂਜੀ, ਇਹਦਾ ਬੱਚਾ ਵੇ। ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ ਇਸ ਟਾਈਮ ਤਿਆਰ ਹੈ ਜੀ। ਚਲੋ ਤੋਰੋ ਇਹਨੂੰ ਵੀ,
ਹਾਂ,
ਤੋਰੋ ਮੁੰਡੇ, ਤੋਰੋ ਤੋਰੋ। ਚੁਆਈ ਵੀ ਬਿਲਕੁਲ ਵਧੀਆ।
ਚਵਾਈ ਬਹੁਤ ਵਧੀਆ,
ਠੀਕ ਆ, ਆ ਜਾਓ ਆ ਜਾਓ।
ਪੂਰੀ ਵੱਡੀ ਮੈਂਹ ਆ।
ਨਹੀਂ ਠੀਕ ਆ। ਹਾਂਜੀ ਬੋਲੋ, ਇਹਦੀ ਕੀਮਤ ਫਿਰ?
ਇਹਦੀ ਇੱਕ ਪੰਦਰਾਂ।
ਇੱਕ ਲੱਖ ਦੁੱਧ ਕਿੰਨਾ ਸਹੀ ਜੀ?
ਪੰਦਰਾਂ ਹਜ਼ਾਰ। ਦੁੱਧ ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂਜੀ ਹਾਂਜੀ, ਵੀਰੇ ਦੋ ਸੋਲਾਂ ਕਿਲੋ ਦੁੱਧ ਕੱਢਿਆ ਨੇ।
ਇਹਦਾ ਵੀ ਹੋ ਜਾਊਗਾ ਮੌਕੇ ਮਾਨ ਤਾਂ। ਚਲੋ। ਅੱਛਾ ਠੀਕ ਆ।
ਹਾਂਜੀ
ਦੇਖੋ ਜੀ ਦੋ ਪਸ਼ੂ ਆ, ਬਾਕੀ ਮੇਰੇ ਵੀ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਹਨਾ ਜੀ।
ਹਾਂਜੀ।
ਬੋਲੋ ਨੰਬਰ ਜੀ।
ਨੰਬਰ ਸਤਾਨਵੇਂ ਸੱਤ ਤਰਾਨਵੇਂ ਛਿਆਨਵੇਂ ਪੰਜ ਸੌ ਅੱਠ, ਪਿੰਡ ਚੰਬਾ ਕਲਾਂ, ਜ਼ਿਲ੍ਹਾ ਤਰਨਤਾਰਨ।
ਹਾਂਜੀ ਠੀਕ ਹੈ। ਪਿੰਡ ਜੀ? ਜ਼ਿਲ੍ਹਾ ਤਰਨਤਾਰਨ, ਤਹਿਸੀਲ। ਸਤਿ ਸ਼੍ਰੀ ਅਕਾਲ।